ਸਰਕਾਰੀ ਬੱਸਾਂ ਨੂੰ ਲੈ ਕੇ ਇਹੋ ਜਿਹੀਆਂ ਹੁਣ ਤੱਕ ਕਈ ਖਬਰਾਂ ਸਾਹਮਣੇ ਆਈਆਂ ਕਿ ਜਿਸ ਦੇ ਵਿੱਚ ਤੇਜ਼ ਰਫ਼ਤਾਰੀ ਦੇ ਚਲਦੇ ਉਹਨਾਂ ਨੇ ਕਿੰਨੇ ਹੀ ਲੋਕਾਂ ਦੀ ਜਾਨ ਲਈ। ਕਦੇ ਚਲਦੀ ਬੱਸ ਦੇ ਵਿੱਚੋਂ ਕਿਸੇ ਨੂੰ ਸੁੱਟ ਦਿੱਤਾ ਗਿਆ, ਕਦੇ ਧੱਕਾ ਦਿੱਤਾ ਗਿਆ, ਕਦੇ ਖਿੜਕੀ ਦੇ ਵਿੱਚ ਖੜ੍ਹੇ ਹੋਣ ਦੇ ਕਾਰਨ ਅਤੇ ਬੱਸ ਦੀ ਸਪੀਡ ਜ਼ਿਆਦਾ ਹੋਣ ਕਾਰਨ ਬੱਸ ਦੇ ਵਿੱਚੋਂ ਡਿੱਗ ਕੇ ਕਿਸੇ ਦੀ ਜਾਨ ਚਲੀ ਗਈ। ਹੁਣ ਇੱਕ ਹੋਰ ਇਹੋ ਜਿਹੀ ਹੀ ਮਾੜੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕੰਡਕਟਰ ਦੀ ਗਲਤੀ ਦੇ ਕਾਰਨ ਇੱਕ ਮਾਸੂਮ ਬੱਚਾ ਅਪਾਹਜ ਹੋ ਗਿਆ। ਇਹ ਤਸਵੀਰਾਂ ਉਸ ਮਾਸੂਮ ਬੱਚੇ ਦੀਆਂ ਹੀ ਨੇ। ਦਰਅਸਲ ਇਸ ਦੇ ਪਿੱਛੇ ਦੀ ਪੂਰੀ ਕਹਾਣੀ ਲੋਕਾਂ ਦੇ ਵੱਲੋਂ ਬਿਆਨ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਦੇ ਨਾਲ ਗਿਆਰਾਂ ਸਾਲ ਦੇ ਇਸ ਬੱਚੇ ਦੇ ਉੱਪਰ ਉਹ ਦਿਨ ਕਹਿਰ ਬਣ ਕੇ ਆਇਆ ਜਦੋਂ ਇਹ ਸਾਰੀ ਮਾੜੀ ਘਟਨਾ ਹੋਈ। ਦਰਅਸਲ ਸਤਾਈ ਜਨਵਰੀ ਦੀ ਸ਼ਾਮ ਨੂੰ ਮੋਗਾ ਬੱਸ ਸਟੈਂਡ ਚੌਂਕ ਤੇ ਲੁਧਿਆਣਾ ਤੋਂ ਆ ਰਹੀ ਇੱਕ ਸਰਕਾਰੀ ਬੱਸ ਦੇ ਡਰਾਈਵਰ ਨੇ ਗਿਆਰਾਂ ਸਾਲ ਦੇ ਸਾਹਿਬਦੀਪ ਸਿੰਘ ਨੂੰ ਹੇਠਾਂ ਧੱਕਾ ਦੇ ਦਿੱਤਾ ਸੀ, ਜਿਸ ਦੇ ਕਾਰਨ ਉਹ ਹੇਠਾਂ ਬੁਰੀ ਤਰ੍ਹਾਂ ਡਿੱਗਿਆ ਅਤੇ ਉਸੇ ਬੱਸ ਦਾ ਪਿਛਲਾ ਟਾਇਰ ਇਸ ਬੱਚੇ ਦੀਆਂ ਲੱਤਾਂ ਤੋਂ ਲੰਘ ਗਿਆ। ਇਸ ਦੇ ਕਾਰਨ ਸਾਹਿਬਦੀਪ ਸਿੰਘ ਦੀ ਇੱਕ ਲੱਤ ਬੁਰੀ ਤਰ੍ਹਾਂ ਦੇ ਨਾਲ ਕੁਚਲੀ ਗਈ। ਜ਼ਖਮੀ ਸਾਹਿਬਦੀਪ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੋਂ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਹਾਲਾਂਕਿ ਇਸ ਤੋਂ ਬਾਅਦ ਉਸ ਨੂੰ ਅੰਮ੍ਰਿਤਸਰ ਦੇ ਇੱਕ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਇੱਕ ਲੱਤ ਕੱਟ ਦਿੱਤੀ ਗਈ ਹੈ। ਦੱਸ ਦਈਏ ਕਿ ਸਾਹਿਬਦੀਪ ਸਿੰਘ ਜ਼ਿੰਦਗੀ ਭਰ ਲਈ ਅਪਾਹਿਜ ਹੋ ਗਿਆ। ਇਸ ਮਾਮਲੇ ਦੇ ਵਿੱਚ ਜ਼ਖਮੀ ਸਾਹਿਬਦੀਪ ਸਿੰਘ ਦੀ ਦਾਦੀ ਦੇ ਬਿਆਨਾਂ ਤੇ ਮੋਗਾ ਪੁਲਿਸ ਨੇ ਸਰਕਾਰੀ ਪੀਆਰਟੀਸੀ ਬੱਸ ਡਰਾਈਵਰ ਦੇ ਖਿਲਾਫ ਕੇਸ ਦਰਜ ਕਰ ਲਿਆ। ਪਰ ਇੱਕ ਬੇਹੱਦ ਹੀ ਮਾੜੀ ਘਟਨਾ, ਜੇਕਰ ਉਹ ਡਰਾਈਵਰ ਕੰਡਕਟਰ ਥੋੜ੍ਹੀ ਜਿਹੀ ਵੀ ਸਮਝਦਾਰੀ ਵਰਤ ਲੈਂਦੇ ਤਾਂ ਇਸ ਬੱਚੇ ਦੀ ਜ਼ਿੰਦਗੀ ਕਦੇ ਨਹੀਂ ਖਰਾਬ ਹੋਣੀ ਸੀ। ਹੁਣ ਇਹ ਸਾਰੀ ਉਮਰ ਗਿਆਰਾਂ ਸਾਲ ਦਾ ਬੱਚਾ ਹੀ ਸੋਚਦਾ ਰਹੂਗਾ ਕਿ ਉਹਦੇ ਨਾਲ ਇਹ ਬਣ ਕੀ ਗਿਆ। ਇਸ ਦਾ ਸਾਰਾ ਪਰਿਵਾਰ ਕਿੰਨਾ ਜ਼ਿਆਦਾ ਦੁਖੀ ਹੋਣਾ। ਉਹ ਬੱਚਾ ਜਿਹੜਾ ਉਹਨਾਂ ਦੀ ਅੱਖਾਂ ਦੇ ਸਾਹਮਣੇ ਖੇਡਦਾ ਫਿਰਦਾ ਸੀ, ਭੱਜਦਾ ਫਿਰਦਾ ਸੀ, ਅੱਜ ਉਹ ਇਸ ਹਾਲ ਦੇ ਵਿੱਚ ਹੈ ਕਿ ਉਸ ਦੀ ਲੱਤ ਕੱਟਣੀ ਪਈ। ਕੰਡਕਟਰ ਦੀ ਇੱਥੇ ਗਲਤੀ ਦੱਸੀ ਜਾ ਰਹੀ ਹੈ। ਪਰਿਵਾਰ ਦੇ ਵੱਲੋਂ ਸਿੱਧੇ ਤੌਰ ਤੇ ਇਲਜ਼ਾਮ ਵੀ ਨੇ, ਪਰ ਸੁਣ ਕੇ ਹੀ ਦੁੱਖ ਹੁੰਦਾ ਹੈ ਕਿ ਕਿੰਜ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਣਾ ਅਤੇ ਉਸ ਬੱਚੇ ਦਾ ਕਿੰਨਾ ਬੁਰਾ ਹਾਲ ਹੋਇਆ ਹੋਣਾ ਜਦੋਂ ਬੱਸ ਦਾ ਐਡਾ ਵੱਡਾ ਟਾਇਰ ਮਾਸੂਮ ਬੱਚੇ ਦੀ ਲੱਤ ਦੇ ਉੱਪਰੋਂ ਲੰਘਿਆ ਹੋਣਾ। ਉਹ ਬੱਚਾ ਚੀਕ ਉੱਠਿਆ ਹੋਣਾ ਅਤੇ ਹੁਣ ਇੱਕ ਤੋਂ ਬਾਅਦ ਇੱਕ ਦੂਜੇ ਹਸਪਤਾਲ ਵੀ ਉਸ ਨੂੰ ਭਰਤੀ ਕਰਵਾਇਆ ਗਿਆ, ਪਰ ਜਿਹੜੇ ਉਸ ਦੇ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਹੀ ਨੇ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਇੱਕ ਬੱਸ ਥੱਲੇ ਬੱਚਾ ਆਉਣ ਨੂੰ ਆਇਆ ਸੀ ਜਿਹਨੂੰ ਤੁਸੀਂ ਸਿਵਲ ਹਸਪੀਟਲ ਛੱਡ ਕੇ ਆਏ ਹੋ।
ਹਾਂਜੀ।
ਕੀ ਸੀ ਉਹ ਸਾਰਾ ਮਾਮਲਾ, ਕੀ ਹੋਇਆ ਸੀ, ਕੁਝ ਪਤਾ ਹੀ ਉਹਦੇ ਬਾਰੇ?
ਉਹ ਨਾ ਮੈਂ ਜਦੋਂ ਉੱਥੇ ਖੜਾ ਸੀ ਆ ਕੇ ਤੇ ਉਹ ਬ- ਬੱਸ ਤੋਂ ਥੱਲੇ ਡਿੱਗਿਆ ਪਿਆ ਸੀ ਬੱਚਾ ਤੇ ਉਹਦੀ ਲੱਤ ਜਮਾ ਫਿਸੀ ਪਈ ਸੀ ਤੇ ਉਹਨੂੰ ਮੇਰੇ ਨਾਲ ਦੋ ਹੋਰ ਸਿੰਘ ਸੀਗੇ, ਉਹਨਾਂ ਦੋਨਾਂ ਨੇ ਤੇ ਅਸੀਂ ਤਿੰਨਾਂ ਨੇ ਚੱਕ ਕੇ ਉਹਨੂੰ ਸਿਵਲ ਹਸਪਤਾਲ ਦੇ ਵਿੱਚ ਐਮਰਜੈਂਸੀ ਦੇ ਵਿੱਚ ਦਾਖਲ ਕਰਾਇਆ।
ਤੇ ਬੱਚਾ ਵੈਸੇ ਕਿੰਨੀ ਕੁ ਉਮਰ ਲੱਗਦੀ ਸੀਗੀ ਉਹਦੀ?
ਉਮਰ ਉਹਦੀ ਬਾਰਾਂ ਤੇਰਾਂ ਸਾਲ ਦੀ ਸੀ।
ਤੇ ਉਹਦੇ ਨਾਲ ਹੋਰ ਵੀ ਹੈਗਾ ਸੀ ਕੋਈ?
ਉਹਦੇ ਨਾਲ ਉਹਦੀ ਦਾਦੀ ਸੀਗੀ ਜੀ।
ਤੇ ਅਹ ਤੁਸੀਂ ਅਹ, ਫਿਰ ਉਹ ਉਸ ਦੀ ਹਾਲਤ ਕਿਸ ਤਰ੍ਹਾਂ, ਕੁਝ ਪਤਾ ਲੱਗਾ ਤੁਹਾਨੂੰ?
ਉਹਦੀ ਹਾਲਤ ਬਾਅਦ ਚੋਂ ਤਾਂ ਪਤਾ ਨਹੀਂ ਲੱਗਿਆ। ਅਸੀਂ ਇੱਕ ਵਾਰੀ ਐਮਰਜੈਂਸੀ 'ਚ ਦਾਖਲ ਕਰਾਇਆ ਸੀਗੇ ਜੀ, ਉਦੋਂ ਬਾਅਦ ਚੋਂ ਅਸੀਂ ਆ ਗਏ ਸੀ।
ਸਰਕਾਰੂ।
ਅੱਛਾ।
ਲਾਲ ਜਿਹੇ ਰੰਗ ਦੀ ਸਰਕਾਰੂ ਸੀਗੀ।
ਤੇ ਧੱਕਾ ਮਾਰਿਆ ਕਿਹਨੇ?
ਐ ਮਾਰਿਆ ਕਨੈਕਟਰ ਨੇ।
ਧੱਕਾ ਮਾਰਿਆ ਕਿਹਨੇ?
ਹਾਂ ਜੀ, ਪਹਿਲਾਂ ਸਾਨੂੰ ਉੱਥੇ ਨਹੀਂ ਐ ਸਾਨੂੰ ਉੱਥੇ ਨਹੀਂ ਠੱਲਿਆ, ਡਰਾਈਵਰਾਂ ਦਾ ਮਾਰ ਧੱਕਾ ਕੇ ਉੱਥੇ ਉਤਰ ਉਤਰੇ ਨਹੀਂ।
ਕਨੈਕਟਰ ਨੇ ਮਾਰਿਆ?
ਮੈਂ ਕਿਹਾ ਬਾਈ, ਸਾਨੂੰ ਪਤਾ ਹੀ ਨਹੀਂ ਲੱਗਾ, ਤੂੰ ਬੱਸ ਇੰਨੀ ਮਗਰ ਵੱਲ ਲਿਆਇਆ। ਮੁੜ ਕੇ ਇੱਥੇ ਆ ਕੇ ਤੁਰੀ ਜਾਂਦੀ ਬੱਸ ਤੋਂ ਮੈਂ ਤਾਂ ਉੱਤਰ ਗਈ ਤੇ ਮ- ਮਾੜੀ ਜੀ ਠੱਲੀ। ਮੈਂ ਕਿਹਾ ਬਾਈ, ਠੱਲਣਾ, ਸਾਨੂੰ ਤਾਂ ਆਪਦੇ ਅੱਡੇ 'ਚ ਬੱਸ ਨਹੀਂ ਜਾਂਦੀ। ਲੁਧਿਆਣੇ ਦਵਾਈ ਲੈ ਕੇ ਆਉਣੇ, ਸਮਾਨ ਸਾਡਾ ਕੋਲੇ, ਸਾਰੇ ਮੇਰੇ ਟੈਸਟ ਕੋਲੇ ਆ। ਮੈਂ ਆਪਦੇ ਪੋਤੇ ਨੂੰ ਛੁੱਟੀ ਕਰਕੇ ਲੈ ਗਈ ਅੱਜ ਨਾਲ ਹੈ। ਮੈਂ ਲਾਲਚ ਵੀ ਨਹੀਂ ਤੱਕਿਆ, ਬੱਸ ਖੜੀ ਸੀ, ਮੈਂ ਚੜ ਗਈ ਉਹਦੇ ਤੇ।
ਮੈਂ ਤੁਸੀਂ ਕਹਿ ਰਹੇ ਕੰਡਕਟਰ ਨੇ ਧੱਕਾ ਮਾਰਤਾ ਤੁਹਾਨੂੰ।
ਹਾਂ, ਕਨੈਕਟਰ ਨੇ। ਡਰਾਈਵਰ ਕਹਿੰਦਾ, ਡਰਾਈਵਰ ਨੇ ਠੱਲੀ ਨੀ, ਉਹਨੇ ਬੱਸ ਤੋਰਤੀ। ਡਰਾਈਵਰ ਕਨੈਕਟਰ ਕਹਿੰਦਾ ਮਾਰ ਦੇ ਧੱਕਾ, ਤਾਰ ਭਰੇ ਕੇ ਅੱਗ ਲੱਗੀ ਵਾਲੀਆਂ ਨੂੰ ਫਿਰਦੀਆਂ ਕਿ ਲੈ ਕੇ ਜਵਾਕ ਨਾਲ ਹੈ। ਮੈਂ ਆਖਿਆ ਵੀ ਭਰਾਵਾ, ਤੂੰ ਸਾਨੂੰ ਪਿੱਛੇ ਤਾਰ ਦਿੰਦਾ, ਸਾਡਾ ਦੋਸ਼ੀ ਬਣ ਗਿਆ, ਵੈਰੀ ਬਣ ਗਿਆ, ਮੇਰਾ ਪੋਤਾ ਆਇਆ ਨਾ। ਹਾਏ ਵੱਡੀ ਪੰਜ ਗਰਾਈ ਤੋਂ, ਲੁਧਿਆਣੇ ਵਾਲੇ ਸਰਕਾਰ ਦਾ ਹਸਪਤਾਲ।
ਕਿਹੜੇ ਪਿੰਡ ਤੋਂ ਆਏ ਆ ਮਾਤਾ? ਕਿਹੜੀ ਕਿਹੜੀ ਕਲਾਸ 'ਚ ਪੜ੍ਹਦਾ ਬੱਚਾ?
ਆਏ ਸਾਡੇ ਸਾਰੀਆਂ ਰਿਪੋਰਟਾਂ ਕੋਲੇ ਨੇ।
ਕਿਹੜੀ ਕਲਾਸ 'ਚ ਆ ਮਾਤਾ ਬੱਚਾ?
ਬੱਚਾ ਪੰਜਵੀਂ ਚ ਪੜ੍ਹਦਾ, ਦਸਵੀਂ ਸਕੂਲ ਚ ਪੜ੍ਹਦਾ। ਛੁੱਟੀ ਕਰਕੇ ਲੈ ਗਈ ਮੈਂ ਨਾਲ, ਲੁਧਿਆਣੇ ਦਵਾਈ ਲੈਣ ਗਈ ਸਾਂ।
ਕੀ ਨਾਮ ਹੈ ਤੇਰਾ?
ਮੇਰਾ ਸਾਹਿਬਦੀਪ ਜੀ।
ਕਿੱਥੋਂ ਆਏ ਹੋ?
ਅਸੀਂ ਪੰਜ ਗ੍ਰਹਿ ਤੋਂ ਆਏ ਸੀ, ਲੁਧਿਆਣੇ ਤੋਂ ਆਉਂਦੇ ਸੀਗੇ, ਪਿੰਡ ਜਾਂਦੇ ਸੀ।
ਅੱਛਾ। ਤੇ ਕਿੱਥੇ ਸੱਟ ਵੱਜੀ? ਕਿਹੜੀ ਬੱਸ ਤੋਂ ਉਤਰੇ ਸੀਗੇ?
ਪੀ ਆਰ ਟੀ ਸੀ ਬੱਸ ਤੋਂ ਉਤਰੇ ਸੀ, ਕਿਸੇ ਬੰਦੇ ਨੇ ਧੱਕਾ ਮਾਰਿਆ, ਬੱਸ ਦੇ ਟਾਇਰ ਥੱਲੇ ਮੇਰਾ ਪੈਰ, ਲੱਤ ਆ ਗਈ ਮੇਰੀ।
ਤੇ ਜਿਹੜਾ ਉਹ ਬੰਦਾ ਸੀਗਾ, ਉਹ ਵੈਸੇ ਸਵਾਰੀ ਸੀਗੀ ਕਿ ਕੋਈ ਬੱਸ ਦਾ ਬੰਦਾ ਸੀ?
ਉਹ ਸਵਾਰੀ ਸੀ।
ਸਵਾਰੀ ਨੇ ਧੱਕਾ ਮਾਰਿਆ?
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਤੂੰ ਬੱਸ ਥੱਲੇ ਆ ਗਿਆ?
ਹਾਂਜੀ।
ਨਾਲ ਤੇਰੇ ਕੌਣ ਸੀ?
ਮੇਰੇ ਦਾਦੀ।
ਦਾਦੀ ਠੀਕ ਆ?
ਹਾਂਜੀ।
ਇਹ ਕੱਲ ਜੋਗਿੰਦਰ ਚੌਂਕ ਦੇ ਕੋਲ ਨਾ ਅਹ, ਬੱਚਾ ਸੀ ਗਿਆਰਾਂ ਸਾਲ ਦਾ ਸਹਿਜਪ੍ਰੀਤ ਸਿੰਘ, ਉਹ ਕਿਤੇ ਰੋਡਵੇਜ ਦੀ ਬੱਸ ਤੋਂ ਉਤਰਨ ਲੱਗੇ ਜਦੋਂ ਉਹ ਤੇ ਉਹਦੀ ਦਾਦੀ, ਤੇ ਉਹ ਬੱਚੇ ਦਾ ਜਿਹੜਾ ਅਹ, ਹੈਗਾ ਸੀ ਲੱਤ ਜਿਹੜੀ ਉਹਦੀ ਅਹ, ਬੱਸ ਦੇ ਪਿਛਲੇ ਟਾਇਰ ਥੱਲੇ ਆ ਗਈ ਸੀ, ਤੇ ਜਿਹਦੇ ਕਰਕੇ ਫਿਰ ਉਸ ਬੱਚੇ ਨੂੰ ਉਸ ਤਰ੍ਹਾਂ ਚੁੱਕ ਕੇ ਮੁੱਢਲੀ ਸਹਾਇਤਾ ਵਾਸਤੇ ਅਹ, ਸਿਵਲ ਹਸਪੀਟਲ ਲੈ ਗਏ ਸੀ। ਉਸ ਤੋਂ ਬਾਅਦ ਅੱਗੇ ਉਹਨੂੰ ਜਿਹੜਾ ਆਪਣਾ ਰੈਫਰ ਕਰ ਦਿੱਤਾ ਗਿਆ ਤੇ ਸਾਡਾ ਆਈਓ ਜਿਹੜਾ ਬਿਆਨ ਲਿਖਣ ਵਾਸਤੇ ਗਿਆ। ਬਾਅਦ ਬਿਆਨ ਲਿਖਣ ਜੋ ਵੀ ਅਹ, ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਤੇ ਕੁਝ ਪਤਾ ਲੱਗਾ ਸਰ, ਉਹ ਬੱਸ ਕਿਹੜੀ, ਪ੍ਰਾਈਵੇਟ ਜਾਂ ਸਰਕਾਰੀ?
ਨਹੀਂ, ਸਰਕਾਰੀ ਬੱਸ ਸੀ, ਰੋਡਵੇਜ ਦੀ ਬੱਸ ਸੀ।
ਤੇ ਅਗਲੀ ਕਾਰਵਾਈ ਕੀ ਕੀਤੀ ਜਾਵੇ ਤੁਹਾਡੇ?
ਉਹ ਬਿਆਨ ਲਿਖਣ ਤੋਂ ਬਾਅਦ ਹੀ ਹੋਊਗੀ ਜੋ ਵੀ ਹੋਊਗੀ। ਹੁਣ ਲਿਖਣ ਗਿਆ ਹੈ ਬਿਆਨ।
ਦੂਜੇ ਪਾਸੇ ਇੱਕ ਹੋਰ ਇਹੋ ਜਿਹੀ ਹੀ ਘਟਨਾ ਸਾਹਮਣੇ ਆਈ, ਜਿੱਥੇ ਵੀਹ ਸਾਲ ਦੀ ਜਵਾਨ ਕੁੜੀ ਵੀ ਜਿਵੇਂ ਹੀ ਬੱਸ ਤੋਂ ਉਤਰਦੀ ਹੈ, ਉਹਦੇ ਉੱਪਰੋਂ ਉਸੇ ਬੱਸ ਦਾ ਟਾਇਰ ਲੰਘ ਜਾਂਦਾ ਹੈ।
ਇਸ ਮੌਕੇ ਤੇ ਇਸ ਜ਼ਖਮੀ ਕੁੜੀ ਦੀ ਭੈਣ ਅਤੇ ਮਾਂ ਉਸ ਸਮੇਂ ਬਾਜ਼ਾਰ ਦੇ ਵਿੱਚ ਹੀ ਸਬਜ਼ੀ ਲੈ ਰਹੀਆਂ ਸਨ। ਉਹਨਾਂ ਨੇ ਜਦੋਂ ਦੇਖਿਆ ਕਿ ਇਹ ਘਟਨਾ ਵਾਪਰੀ ਹੈ ਅਤੇ ਉਸ ਤੋਂ ਬਾਅਦ ਇਹ ਪਤਾ ਲੱਗਿਆ ਕਿ ਉਹਨਾਂ ਦੀ ਹੀ ਧੀ ਦੇ ਨਾਲ ਇਹ ਸਭ ਕੁਝ ਹੋ ਗਿਆ, ਤਾਂ ਉਹਨਾਂ ਦੇ ਹੋਸ਼ ਉੱਡ ਗਏ। ਉਹਨਾਂ ਨੇ ਭੱਜ ਕੇ ਇਸ ਕੁੜੀ ਨੂੰ ਚੱਕਿਆ ਅਤੇ ਬਾਅਦ ਦੇ ਵਿੱਚ ਹਸਪਤਾਲ ਰੈਫਰ ਕਰਵਾਇਆ ਗਿਆ। ਡਾਕਟਰਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਕੋਈ ਫ੍ਰੈਕਚਰ ਵੀ ਹੋ ਸਕਦਾ ਹੈ, ਸੱਟਾਂ ਵੀ ਲੱਗੀਆਂ ਨੇ। ਤੇ ਹੁਣ ਤੱਕ ਜੋ ਕੁਝ ਵੀ ਆਪਣੇ ਅੱਖੀਂ ਉਸ ਕੁੜੀ ਦੇ ਵੱਲੋਂ ਦੇਖਿਆ ਗਿਆ ਸੀ, ਉਹ ਦੱਸ ਦਿੰਦੇ ਹਾਂ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਰੌਲਾ ਪਾ ਕੇ ਬੱਸ ਨੂੰ ਰੋਕਿਆ ਸੀ, ਪਰ ਬੱਸ ਦਾ ਚਾਲਕ ਉੱਥੋਂ ਉਤਰ ਕੇ ਭੱਜ ਲੈਂਦਾ।
ਕੀ ਹੋਇਆ ਅੱਜ ਬੇਟੀ ਨੂੰ ਕਿਉਂ ਹਸਪੀਟਲ 'ਚ ਲੈ ਕੇ ਆਏ ਹੋ?
ਬੇਟੀ ਪਟਿਆਲੇ ਤੋਂ ਆ ਰਹੀ ਸੀ, ਨਰਸਿੰਗ ਦੀ ਕਲਾਸ ਲਾਉਣ ਜਾਂਦੀ ਹੈ। ਚੁੰਗੀ 'ਤੇ ਉਤਰੀ ਤੇ ਉਹ ਜਿਹੜੀ ਬੱਸ 'ਤੇ ਉਤਰੀ, ਉਹਦੇ ਥੱਲੇ ਆ ਗਈ।
ਇਹ ਕਿਵੇਂ ਕੀ ਡਰਾਈਵਰ ਨੇ ਧਿਆਨ ਨਹੀਂ ਦਿੱਤਾ ਜਾਂ ਕਿਵੇਂ ਕਿਵੇਂ ਪੈਰ ਪੂਰ ਥੱਲੇ ਆ ਗਏ?
ਪੈਰ ਥੱਲੇ ਆ ਕੇ ਡਰਾਈਵਰ ਨੇ ਦੇਖਿਆ ਨਹੀਂ, ਇੱਕੋ ਲਖਤ ਮੋੜਤੀ ਉਹਨੇ, ਲੱਤਾਂ ਦੇ ਉੱਤੇ ਬੱਸ ਲੰਘਾਤੀ।
ਕੀ ਮੰਗ ਕੀ ਕਰ
ਕੰਡਕਟਰ ਤੇ ਡਰਾਈਵਰ ਜਿਹੜਾ ਕਸੂਰ ਆ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਸਹਿਜਪ੍ਰੀਤ ਕੌਰ।
ਸਿਮਰਪ੍ਰੀਤ ਕੀ ਲੱਗਦੀ ਹੈ ਤੁਹਾਡੀ?
ਮੇਰੀ ਭੈਣ ਲੱਗਦੀ ਹੈ। ਆਹੋ ਪਟਿਆਲੇ ਤੋਂ ਟ੍ਰੇਨਿੰਗ ਤੋਂ ਆ ਰਹੀ ਸੀਗੀ, ਉਹ ਉਤਰੀ ਬੱਸ ਤੋਂ ਅਤੇ ਬੱਸ ਵਾਲਿਆਂ ਨੇ ਚੜ੍ਹਾਤੀ ਉੱਪਰ। ਮੈਂ ਅਤੇ ਮੇਰੀ ਮੰਮੀ ਸਬਜ਼ੀ ਲੈ ਰਹੇ ਸੀ, ਜਾ ਕੇ ਦੇਖਿਆ ਮੇਰੀ ਭੈਣ, ਅਤੇ ਅਸੀਂ ਬੱਸ ਵਾਲੇ ਨੂੰ ਇੰਨਾ ਰੋਕਿਆ, ਰੁਕਿਆ ਨਾ। ਲੋਕਾਂ ਨੇ ਵੀ।
ਤੁਸੀਂ ਉੱਥੇ ਦੁਲੱਦੀ ਚੁੰਗੀ ਤੇ ਹੀ ਜਿੱਥੇ ਹੋਇਆ ਹਾਦਸਾ, ਉੱਥੇ ਸਬਜ਼ੀ ਲੈ ਰਹੇ ਸੀ?
ਹਾਂਜੀ, ਉੱਥੇ ਹੀ ਖੜ੍ਹੇ ਸੀ, ਉੱਥੇ ਹੀ ਖੜ੍ਹੇ ਸੀਗੇ ਅਤੇ ਲੋਕਾਂ ਨੇ ਵੀ ਬੜਾ ਰੌਲਾ ਮਾਰ ਮਚਾਇਆ ਵੀ ਰੁਕ ਜਾ, ਰੁਕ ਜਾ, ਰੁਕਿਆ ਨਹੀਂ।
ਅੱਛਾ।
ਡਰਾਈਵਰ ਥੱਲੇ ਨਾ ਉਤਰਿਆ। ਉਹਨੂੰ ਫਿਰ ਮੈਨੇ ਕਿਹਾ ਵੀ ਉੱਤਰ ਥੱਲੇ, ਉਹ ਪਤਾ ਨਹੀਂ ਉੱਤਰ ਕੇ ਕਿੱਥੇ ਭੱਜਿਆ, ਕਿੱਥੇ ਨਹੀਂ, ਫਿਰ ਨਹੀਂ ਦਿਖਿਆ ਹੈਗਾ।
ਤੁਸੀਂ ਬੱਸ ਦੇਖੀ ਹੈ, ਕਿਹੜਾ ਨੰਬਰ ਸੀ ਉਹਦਾ?
ਹਾਂਜੀ, ਪੀ ਬੀ ਗਿਆਰਾਂ C C zero two zero two.
ਇਹ ਸ- ਸਰਕਾਰੀ ਬੱਸ ਹੈ ਕਿਹੜੀ ਹੈ?
ਹਾਂਜੀ, ਪੀ ਆਰ ਟੀ ਸੀ ਬੱਸ ਹੈ।
ਅੱਛਾ, ਤੇ ਡਰਾਈਵਰ ਕੰਡਕਟਰ ਦੋਨੋਂ ਭੱਜ ਗਏ?
ਕੰਡਕਟਰ ਤਾਂ ਉੱਥੇ ਹੀ ਸੀ, ਡਰਾਈਵਰ ਭੱਜ ਗਿਆ।
ਤੇ ਹੁਣ ਗੁੜੀਆ ਦਾ ਕੀ ਹਾਲ ਹੈ?
ਉਹਨੂੰ ਪਟਿਆਲੇ ਲੈ ਕੇ ਗਏ ਨੇਗੇ ਦੋਨੋਂ ਲੱਤ।
ਕਿਹੜੇ ਹਸਪੀਟਲ 'ਚ?
ਰਜਿੰਦਰਾ।
ਇਹ ਗੁੜੀਆ ਸਿਮਰਪ੍ਰੀਤ ਡੇਲੀ ਜਾਂਦੀ ਹੈ?
ਹਾਂਜੀ, ਰੋਜ਼ ਜਾਂਦੀ ਹੈ, ਹਫ਼ਤੇ ਤੋਂ ਉਹਦੀ ਟ੍ਰੇਨਿੰਗ ਲੱਗ ਰਹੀ ਸੀਗੀ। ਵੈਸੇ ਉਹ ਰੱਖੜੇ ਪੜ੍ਹਦੀ ਹੈ।
ਤੇ ਬੱਸ ਫਿਰ ਕਿੱਥੇ ਮਲੇਰਕੋਟਲੇ ਜਾ ਰਹੀ ਸੀ?
ਨਹੀਂ, ਚੁੰਗੀ 'ਤੇ ਹੀ ਉਤਰੀ ਸੀਗੀ। ਚੁੰਗੀ 'ਤੇ, ਹਾਂਜੀ, ਮਲੇਰਕੋਟਲੇ, ਪਟਿਆਲੇ ਤੋਂ ਮਲੇਰ।
ਨਹੀਂ, ਬੱਸ ਕਿੱਥੇ ਜਾ ਰਹੀ ਸੀ? ਤੇ ਟਾਈਮ ਕੀ ਸੀ, ਕਿੰਨਾ ਕੁ ਟਾਈਮ ਸੀ ਉਸ ਟਾਈਮ?
ਚਾਰ ਪੰਤਾਲੀ 'ਤੇ ਹੋਇਆ।
ਚਾਰ ਪੰਤਾਲੀ ਤੇ ਉਤਰੀ ਹੈ?
ਹਾਂਜੀ, ਉਦੋਂ ਹੀ ਨਾਲ ਦੀ ਨਾਲ ਹੀ ਮਤਲਬ ਚੜ੍ਹਾਤੀ ਉੱਪਰ, ਫਿਰ ਨਾਲ ਦੀ ਨਾਲ ਅਸੀਂ ਇੱਥੇ ਹੋਸਪਿਟਲ ਲੈ ਕੇ ਆਏ।
ਹੁਣ ਇੱਥੋਂ ਕੀ ਰੈਫਰ ਕਰਿਆ ਪਟਿਆਲੇ?
ਹਾਂਜੀ।
ਕਿਹੜੇ ਹਸਪੀਟਲ?
ਰਜਿੰਦਰਾ।
ਐਕਸੀਡੈਂਟ ਹੋਇਆ ਨਾਭੇ ਦੁਲੱਦੀ ਵਿੱਚ ਤੇ ਉਹਦੀ ਪੀਜਨਾ ਬੱਚੀ ਦੀ ਕਿੰਨੀ ਕੁ ਉਮਰ ਹੈ?
ਉਹਦੇ ਜੀ ਪੈਰ ਤੇ ਦੋਵੇਂ ਪਾਸੇ ਪੈਰ ਦਾ ਪੂਰਾ ਮਾਸ ਉਤਰਿਆ ਹੋਇਆ ਅਤੇ ਹੱਡੀ ਵੀ ਲੱਗਦਾ ਕੋਈ ਨਾ ਕੋਈ ਫ੍ਰੈਕਚਰ ਹੋਏਗੀ ਵਿੱਚ। ਅਤੇ ਅਸੀਂ ਸਾਰੀ ਆਪਣੀ ਇਨੀਸ਼ੀਅਲ ਟ੍ਰੀਟਮੈਂਟ ਕਰਕੇ, ਉਹਦਾ ਜ਼ਖਮ ਸਾਰਾ ਸਹੀ ਕਰਕੇ ਅਤੇ ਉਹਨਾਂ ਨੂੰ ਇੱਕ ਵਾਰ ਪਟਿਆਲੇ ਰੈਫਰ ਕੀਤਾ ਤਾਂ ਕਿ ਸ਼ਾਇਦ ਉਹਨਾਂ ਨੂੰ ਪਲਾਸਟਿਕ ਸਰਜਰੀ ਦੀ ਲੋੜ ਪਏਗੀ ਅੱਗੇ ਇਸ ਲਈ।
ਏਜ ਕਿੰਨੀ ਹੈ ਜੀ ਕੁੜੀ ਦਾ, ਕੀ ਨਾਮ ਹੈ?
ਵੀਹ ਕੁ ਸਾਲ ਦੀ ਏਜ ਹੈ ਜੀ, ਸਿਮਰਪ੍ਰੀਤ ਕੌਰ ਨਾਮ ਸੀਗਾ ਬੱਚੇ ਦਾ।
ਉਹਨੇ ਪਟਿਆਲੇ ਰੈਫਰ ਕੀਤਾ ਜੀ?
ਹਾਂਜੀ ਹਾਂਜੀ, ਪਟਿਆਲੇ ਰਜਿੰਦਰਾ ਹੋਸਪਿਟਲ।
ਕੋਈ ਜ਼ਿਆਦਾ ਜ਼ਿਆਦਾ ਕੋਈ ਸੋਚਿਆ ਨਹੀਂ?
ਜ਼ਿਆਦਾ ਸੀਰੀਅਸ ਤਾਂ ਨਹੀਂ ਲੱਗ ਰਹੀ, ਪਰ ਪੈਰ ਦੇ ਲਈ ਆਪਾਂ ਨੂੰ ਅੱਗੇ ਇਲਾਜ ਦੀ ਲੋੜ ਪਏਗੀ ਜੀ।